ਹਾਂਜੀ, ਦੇਖੋ ਜੀ, ਕਰਤੀ ਆਪਾਂ ਟਰਾਲੀ ਵੀ ਤਿਆਰ ਇੱਕ ਉੱਪਰ ਵਾਲੀ ਤੂੜੀ ਵਾਸਤੇ ਨਾਲ ਦੀ ਨਾਲ ਹੀ। ਜੇ ਇਰਾਦਾ ਬਣਿਆ ਕਹਿੰਦੇ ਇਹ ਵੀ ਰੀਪਰ ਵੀ ਨਾਲ ਹੀ ਲੈ ਚੱਲਣਾ ਗਾ ਗੁਜਰਾਤ ਨੂੰ। ਇੱਕ ਤਾਂ ਹੋ ਗਈ ਆ ਤਿਆਰ ਟਰਾਲੀ, ਇੱਧਰ ਵੀਰੇ ਹੋਣੀ ਲੱਗਿਆ ਹੋਇਆ ਮਸ਼ੀਨ ਨੂੰ। ਤੇ ਮਸ਼ੀਨ ਵੀ ਆਪਣੀ ਲਗਭਗ ਰੈਡੀ ਹੋ ਗਈ ਆ ਸਾਰੀ। ਬਾਕੀ ਤੁਸੀਂ ਦੇਖੀ ਆ ਕੱਲ੍ਹ ਵਾਲੀ ਵੀਡੀਓ, ਸਾਰੀ ਰੈਡੀ ਹੋ ਗਈ ਆ। ਤੇ ਵੀਰ ਜੀ ਲੱਗੇ ਹੋਏ ਆ ਬ੍ਰੇਕਾਂ ਦੇ ਕਸਣ। ਹੋਰ ਵੀਰ ਜੀ?
ਸਤਿ ਸ੍ਰੀ ਅਕਾਲ ਜੀ।
ਕਸੀਆਂ ਗਈਆਂ?
ਬਾਈ, ਰਹਿ ਗਿਆ ਤਾਂ ਬਸ ਬ੍ਰੇਕਾਂ ਦਾ ਹੀ ਕੰਮ, ਉਰਲਾ ਪਾਸਾ ਹੀ ਰਹਿ ਗਿਆ ਤਾਂ ਕਲੱਚ ਕਲੁੱਚ ਦਾ ਹੀ। ਅੱਜ ਕਲੱਚ ਪਲੇਟ ਵੀ ਖੋਲ੍ਹੀ ਹੋਈ ਆ, ਪਈ ਆ। ਵੈਸੇ ਹੈ ਤਾਂ ਕਲੱਚ ਪਲੇਟ ਠੀਕ ਆ। ਬਸ ਹੁਣ ਆਪਾਂ ਨੇ ਜਿਹੜਾ ਇਹਦਾ ਮੋਲੀ ਕਰ ਉੱਪਰ ਬ੍ਰੇਕ ਦੱਬੇ ਤੇ ਹੀ ਬ੍ਰੇਕਾਂ ਦੀਆਂ ਵੀ ਡਿਸਕਾਂ ਨਾ ਦੋਨੇ ਖਰਾਬ ਹੋ ਗਈਆਂ ਤੀਆਂ ਇਹ। ਝੋਨੇ ਦੇ ਸੀ ਨਾ, ਪਹਿਲਾਂ ਤਾਂ ਡਿਸਕਾਂ ਹੀ ਹੋਰੇ ਧਾਤ ਦੀਆਂ। ਦੱਬੀਂ, ਦੱਬ ਦੇ। ਛੱਡ। ਪੈਡਲ ਟਾਈਟ ਆ, ਟਾਈਟ ਆ। ਹੈਂ? ਹਾਂ, ਚੱਲ ਦੱਬੀਂ, ਦੱਬ ਕੇ ਰੱਖ, ਛੱਡੀਂ ਨਾ ਮੁੜ ਕੇ, ਦੱਬ ਲੈ ਇੱਕ ਵਾਰ।
ਲਓ ਜੀ, ਐਲੀਵੇਟਰ ਸਾਰਾ ਚਾੜ੍ਹਤਾ ਆਪਾਂ, ਇੱਧਰ ਰੈਡੀ ਕਰਤੀ ਆ। ਲੁਕਲੀਆਂ ਕੱਸ ਕੇ ਬੈਲਟ ਬੁਲਟ ਚਾੜ੍ਹਤੀ, ਇੱਧਰ ਸਾਰਾ ਕੰਮ ਰੈਡੀ ਆ ਪੂਰਾ। ਐਲੀਵੇਟਰ ਚਾੜ੍ਹਤਾ, ਬਾਕੀ ਤਾਂ ਮਸ਼ੀਨ ਰੈਡੀ ਆ ਆਪਣੀ, ਕੰਪਲੀਟ ਆ, ਹੁਣ ਤਿਆਰ ਆ ਬਸ। ਕੋਈ ਕੰਮ ਰਹਿ ਗਿਆ ਇੱਧਰ, ਬਸ ਕਲੱਚ ਪਲੇਟ ਖੁੱਲ੍ਹੀ ਹੋਈ ਆ, ਪਾ ਕੇ ਫਿੱਟ ਕਰਕੇ ਬਾਕੀ ਤਾਂ ਓਕੇ ਆ ਸਾਰੀ, ਬਾਕੀ ਰੈਡੀ ਹੋ ਗਈ ਆ।
ਦੱਬ। ਬੱਸ ਛੱਡ। ਬਸ ਠੀਕ ਆ, ਓਕੇ ਰਿਪੋਰਟ।
ਹੋ ਗਏ ਫਿੱਟ?
ਹਾਂ। ਠੀਕ। ਹੁਣ ਕਈ ਬਾਈ ਨਾ ਆਪਣੇ ਫੋਨ ਵੀ ਲੈਦਰ ਗਿਰ ਜਾਂਦੇ ਆ ਬਾਈ ਬ੍ਰੇਕਾਂ ਦੇ। ਮਨੀ, ਮਾੜਾ ਜ਼ੂਮ ਕਰਕੇ ਦਿਖਾ ਦੇ। ਆਪਾਂ ਨਾ ਜਿਹੜੀ ਨੇ ਆ ਜ਼ੂਮ ਕਰਕੇ ਦਿਖਾ ਦੇ, ਜਿਹੜੀ ਆਹ ਨਾ ਲੈਦਰਾਂ ਨੂੰ ਤਾਰਾਂ ਜਿਹੀਆਂ ਲੱਗੀਆਂ ਹੁੰਦੀਆਂ, ਇਹਨਾਂ ਨੂੰ ਉੱਪਰ ਕੱਢ ਕੇ ਉਰੇ ਇਹਨਾਂ ਦਾ ਜੁਗਾੜ ਇੱਕ ਹੋਰ ਲਾਉਣਾ ਹੁੰਦਾ ਵਾ। ਇੱਥੇ ਤੇ ਨਾ ਬੰਨ੍ਹ ਕੇ ਇਹਨਾਂ ਨੂੰ ਦੋਵਾਂ ਨੂੰ ਢਿੱਲੀ ਜਿਹੀ ਰੱਸੀ ਬੰਨ੍ਹ ਲੈਣੀ, ਟਾਈਟ ਨਹੀਂ ਬੰਨ੍ਹਣੀ ਹੈਗੀ। ਕਿਤੇ ਆਪਾਂ ਟਾਈਟ ਕਰਕੇ ਬੰਨ੍ਹ ਲਈਏ, ਲੈਦਰ ਜੁੜੇ ਹੀ ਰਹਿ ਜਾਣਾ ਨਾ। ਢਿੱਲੀ ਜਿਹੀ ਰੱਸੀ ਬੰਨ੍ਹ ਕੇ ਬਸ ਵੀ ਇਹਨਾਂ ਨੂੰ ਪਾ ਲੈਣਾ, ਕਾਬੂ ਕਰ ਲੈਣਾ ਦੋਵਾਂ ਨੂੰ। ਢਿੱਲੀ ਰੱਸੀ ਬੰਨ੍ਹ ਕੇ, ਇੱਥੇ ਬੰਨ੍ਹ ਕੇ ਰੱਸੀ ਇਹਦੇ ਕਾ ਬੰਨ੍ਹਣੀ, ਮੁੜ ਕੇ ਲੈਦਰ ਨਹੀਂ ਗਿਰਦਾ। ਬਾਕੀ ਚੱਕਰ ਆਏਂ ਆ, ਹੁਣ ਬਾਈ ਇਹ ਤੁਹਾਡੇ ਸਾਹਮਣੇ ਆ ਬਾਈ, ਲੈਦਰ ਖੋਲ੍ਹੇ ਤੇ ਸਾਰੀਆਂ ਬ੍ਰੇਕਾਂ ਖੋਲ੍ਹੀਆਂ, ਉੱਧਰਲੀ ਵੀ ਖੋਲ੍ਹੀ, ਇੱਧਰਲੀ ਵੀ। ਇੱਕ ਮਾੜਾ ਜਿਹਾ ਨਟ ਲਾਉਣ ਤੇ ਪਹਿਲਾਂ ਮੁੰਡਾ ਉੱਪਰ ਚੜ੍ਹਾ ਕੇ ਪੈਡਲ ਦਬਾ। ਹੁਣ ਤੁਸੀਂ ਦੇਖਿਆ ਹੀ ਆ ਨਾ, ਮਾੜਾ ਜਿਹਾ ਪੈਡਲ ਮਾਰਿਆ ਵੀ ਆਹ ਨਟ ਢਿੱਲਾ ਕਰਕੇ ਮਾੜਾ ਜਿਹਾ, ਬਸ ਉੱਪਰ ਪੈਡਲ ਉਹਦੇ ਬੰਦੇ ਦੇ ਮਰਾ ਕੇ ਦੋ ਕੁ ਪੈਡਲ ਮਰਾਏ, ਜੇ ਮਾੜਾ ਜਿਹਾ ਪ੍ਰੈਸ਼ਰ ਕਾ ਤੇਲ ਆ ਗਿਆ ਨਾ, ਬਸ ਉੱਪਰ ਪੈਡਲ ਦੱਬ ਲਿਆ, ਉਹਨੂੰ ਕਿਹਾ ਵੀ ਦੱਬ ਲਾ, ਛੱਡੀਂ ਨਾ। ਬਸ ਦੱਬ ਕੇ ਤਾਂ ਨਟ ਕੱਸਤਾ। ਉੱਧਰ ਤੁਹਾਡੇ ਸਾਹਮਣੇ ਪੈਡਲ ਆਪਣਾ ਹੋ ਗਿਆ ਟਾਈਟ ਪੂਰਾ। ਉਹਦੇ ਬਾਅਦ ਜੇ ਨਾ ਬ੍ਰੇਕਾਂ ਬਣਨ ਨਾ ਬਾਈ, ਤਾਂ ਮੈਨੂੰ ਖਾਸ ਯਾਰ, ਮੈਂ ਪਤਾ ਵੀਡੀਓ 'ਚ ਕਾਹਦੇ ਦੱਸਦਾ ਮੈਂ ਵੀ ਚਲੋ ਐ ਫੋਨ ਤੇ ਜਿਹੜਾ ਨਾ ਪਤਾ ਸਮਝ ਨਹੀਂ ਲੱਗਦੀ। ਉਹਦੇ ਬਾਅਦ ਬਾਈ ਆਹ ਹੈਗਾ ਇਹਦਾ ਮਾਸਟਰ ਸਿਲੰਡਰ, ਆਹ ਲੱਗਿਆ ਹੋਇਆ। ਵੱਧ ਤੇ ਵੱਧ ਇਹ ਹੁਣ ਸਾਡਾ ਝੋਨੇ ਦੇ ਸੀਜ਼ਨ ਆ ਨਾ, ਮੈਂ ਹੈ ਨਹੀਂ ਤਾਂ ਮੈਂ ਛੱਤੀਸਗੜ੍ਹ ਗਿਆ ਆਇਆ ਤਾਂ ਆਪਣੇ ਰਾਜੂ ਡਰਾਈਵਰ ਜਿਹੜਾ, ਉਹਦਾ ਫੋਨ ਆਇਆ, ਕਹਿੰਦਾ ਬਾਈ ਯਾਰ ਬ੍ਰੇਕਾਂ ਨਹੀਂ ਬਣਦੀਆਂ। ਵੀ ਮਾਸਟਰ ਸਿਲੰਡਰ ਲਾਇਆ ਲਿਆ ਕੇ ਉਹਨੂੰ, ਮੈਂ ਕਿਹਾ ਮਾਸਟਰ ਸਿਲੰਡਰ ਲਾ ਲਾ, ਵੀ ਹਵਾ ਕੱਢ ਕੇ ਦੇਖੀ ਉਹਨੇ ਆਲੇ ਦੁਆਲੇ ਤੇ, ਕਹਿੰਦਾ ਬਾਈ ਬ੍ਰੇਕਾਂ ਬਣਦੀਆਂ ਨਹੀਂ। ਆ ਇੱਕ ਮਾਸਟਰ ਸਿਲੰਡਰ ਲਿਆ ਕੇ ਉਹਨੇ ਲਾ ਲਿਆ। ਬਸ ਬਾਈ ਤੁਹਾਡੇ ਸਾਹਮਣੇ ਆ, ਮੁੜ ਕੇ ਦੇਖਣ ਦੀ ਲੋੜ ਨਹੀਂ ਕੋਈ, ਇੱਕਣੇ ਬ੍ਰੇਕਾਂ ਵਧੀਆ ਚੱਲਦੀਆਂ ਪਈਆਂ। ਬਸ ਇਹੀ ਆ। ਬਾਕੀ ਥ੍ਰੈਸ਼ਰ ਆਪਾਂ ਪਾਤਾ ਹਨਾ, ਤੁਸੀਂ ਪਿਛਲੀ ਵੀਡੀਓ ਦੇਖੀ ਹੋਆ। ਬਾਕੀ ਇੱਕ ਦੋ ਵੀਰਾਂ ਦੇ ਮੈਨੂੰ ਫੋਨ ਵੀ ਆਏ ਤੇ ਕਮੈਂਟ ਵੀ ਆਏ, ਕਹਿੰਦੇ ਬਾਈ ਯਾਰ ਵੀ ਇਹ ਜਿਹੜੀ ਪਲੇਟਾਂ ਲਾਈਆਂ ਥ੍ਰੈਸ਼ਰ ਚੋਕ ਨਹੀਂ ਹੋਊਗਾ। ਬਾਈ ਇਹ ਸਿਰਫ ਪ੍ਰੈਕਟੀਕਲ ਕਰਕੇ ਦੇਖਣਾ ਆਪਾਂ ਨੇ। ਵੈਸੇ ਮੇਰਾ ਦਿਮਾਗ ਤਾਂ ਕਹਿੰਦਾ ਵੀ ਨਹੀਂ, ਕੋਈ ਫਰਕ ਨਹੀਂ ਪਊਗਾ। ਬਾਕੀ ਇਹ ਜੇ ਪਿਆ ਵੀ ਲੱਗਿਆ ਹਨਾ, ਪਹਿਲਾਂ ਹੀ 5-7 ਵਿੱਘਿਆਂ 'ਚ ਪਤਾ ਲੱਗ ਜਾਣਾ। ਬਾਕੀ ਚਾਰ ਚਾਰ ਨਟ ਆ ਇਹਦੇ, ਉੱਪਰਲੀ ਪਲੇਟ ਖੋਲ ਕੇ ਪਲੇਟਾਂ ਖੋਲ ਦਾਂਗੇ, ਐਡਾ ਕੋਈ ਉਹ ਨਹੀਂ ਹੈਗਾ। ਬਾਕੀ ਸਾਊਂਡ ਟ੍ਰਿਪ ਪਾਤੀ, ਟਾਇਰ ਲੱਗ ਗਿਆ। ਅੱਜ ਹੁਣ ਤੁਹਾਨੂੰ ਕਲੱਚ ਪਲੇਟ ਦੇ ਲੈਦਰ ਹਨਾ ਬਾਈ, ਆਪਾਂ ਨੇ ਹੁਣ ਸਾਡੇ ਕੋਲ ਕਲੱਚ ਪਲੇਟਾਂ ਪਈਆਂ, ਇੱਕ ਪਈ ਆ ਮਨੀ ਨਾ?
ਹਾਂ, ਇੱਕ ਪਈ ਆ।
ਇੱਕ ਕਲੱਚ ਪਲੇਟ ਪਈ ਆ। ਹੁਣ ਤੁਸੀਂ ਮੰਨੋਗੇ ਨਹੀਂ, ਘੱਟੋ ਘੱਟ ਜਦ ਤੁਸੀਂ ਕਿੰਨੇ ਲੈ ਕੇ ਆਏ ਤੇ ਕਲੱਚ ਪਲੇਟ?
ਮੇਰੇ ਕੋਲ 4700 ਤੋਂ ਉੱਪਰ ਹੀ ਪਈ ਆ।
ਕਲੱਚ ਪਲੇਟ?
ਹੋਰ।
ਇੰਨੀ ਮਹਿੰਗੀ ਦਿੱਤੀ। ਵੀ ਘੱਟੋ ਘੱਟ ਵੀ ਚਲੋ 2-3 ਹਜ਼ਾਰ ਦੀ ਕਲੱਚ ਪਲੇਟ ਆਉਂਦੀ ਆ। ਹੁਣ ਆਹ ਦੇਖੋ, ਆਪਾਂ ਲੈਦਰ ਲਿਆਂਦੇ, ਬਸ ਇਹ ਲੈਦਰ ਲਿਆ ਕੇ ਕਲੱਚ ਪਲੇਟ ਦੇ ਉੱਤੇ ਹਨਾ, ਉਹਨੂੰ ਉਹਦੇ ਪੱਟ ਕੇ ਇਹਨੂੰ ਸਾਫ਼ ਕਰਕੇ ਐਨ ਵਧੀਆ ਤਰੀਕੇ ਨਾਲ ਲੈਦਰ ਜਿਹਾ ਲੱਗ ਗਏ। ਇਹ ਬਾਈ ਨਵੀਂ ਨਾਲੋਂ ਵੱਧ ਸੀਜ਼ਨ ਲਾ ਜਾਂਦੇ ਆ, ਵੀ ਘੱਟ ਨਹੀਂ ਲਾਉਂਦੇ ਹੈਗੇ। ਆਪਾਂ ਸੋਚਦੇ ਆ ਨਾ, ਸਿੱਟ ਦਿੰਦੇ ਆ ਕਲੱਚ ਪਲੇਟਾਂ ਕਬਾੜਾਂ 'ਚ। ਹੁਣ ਤੁਸੀਂ ਹਿਸਾਬ ਲਾ ਲਓ ਵੀ 350 ਦੇ ਲੈਦਰ ਆਏ ਆ, ਇਹਨਾਂ ਨਾਲ ਲਾ ਕੇ ਆਪਾਂ ਨੇ ਐਨ ਕਲੱਚ ਪਲੇਟ ਜਿਹੜੀ ਨਵੀਂ ਬਣਾ ਕੇ। ਇਹ ਤਾਂ ਵੈਸੇ ਆਪਣੀ ਠੀਕ ਆ ਕਲੱਚ ਪਲੇਟ, ਝੋਨੇ ਦੇ ਬਾਅਦ 'ਚ ਪਾਈ ਤੀ ਇਹਨਾਂ ਨੇ, ਮੈਂ ਜਲਾਲਾਬਾਦ ਤੋਂ ਨਾ ਯਾਰ, ਜਦ ਪਿੱਛੇ ਦੀ ਕਲੱਚ ਪਲੇਟ ਪਾਈ ਤੀ ਬਾਅਦ 'ਚ। ਫਿਰ ਹੁਣ ਤਾਂ ਵੈਸੇ ਲੋੜ ਵੀ ਨਹੀਂ ਹੈਗੀ, ਫਿੰਗਰਾਂ ਫੁੰਗਰਾਂ ਵੀ ਸਹੀ ਦਿਖਦੀਆਂ, ਇੱਕ ਥੋੜੀ ਫਿੰਗਰ ਆਊਟ ਚੱਲਦੀ ਆ। ਬਾਕੀ ਦੇਖ ਕੇ ਇਹਨੂੰ ਕਰਕੇ ਇਹਦੀ ਸੈਟਿੰਗ ਹੈ ਨਾ, ਇਹਨੂੰ ਪਾ ਲਾਂਗੇ ਇੱਕਣੇ। ਆਹ ਆਪਾਂ ਜਿਹੜੇ ਲੈਦਰ ਆ, ਇਹ ਬਾਈ ਜ਼ਰੂਰ ਧਿਆਨ ਰੱਖਿਆ ਕਰੋ ਨਾ ਵੀ ਕਬਾੜੀਆਂ ਦੇ ਨਾ ਸਿੱਟਿਆ ਕਰੋ ਕਲੱਚ ਪਲੇਟਾਂ। ਲੈਦਰ ਲਾ ਕੇ ਬੜਾ ਵਧੀਆ ਕੰਮ ਦਿੰਦੀਆਂ ਕਲੱਚ ਪਲੇਟਾਂ। ਪਹਿਲਾਂ ਮੈਂ ਵੀ ਇੱਕਣੇ ਕਹਿੰਦਾ, ਮੈਂ ਕਿਹਾ ਲੈਦਰ ਕਿੱਥੇ ਚੱਲ ਜਾਣ, ਲੈਦਰ ਕਿੱਥੇ ਚੱਲਦੇ ਹੋਣਗੇ, ਪਰ ਜਦ ਅਸੀਂ ਚਲਾਏ ਖੁਦ ਆਪ ਤਾਂ ਫਿਰ ਪਤਾ ਲੱਗਿਆ ਵੀ ਲੈਦਰ ਬਾਈ ਵਧੀਆ ਚੱਲਦੇ ਆ, ਨਵੀਂ ਕਲੱਚ ਪਲੇਟ ਦੇ ਮੁਕਾਬਲੇ 'ਚ ਚੱਲ ਜਾਂਦੇ ਆ। ਘੱਟੋ ਘੱਟ ਵੀ 1, 1.5, 2 ਘੰਟੇ 'ਚ ਕਲੱਚ ਪਲੇਟ ਆ ਜਿਹੜੀ ਆਪਣੀ ਤਿਆਰ ਹੋ ਜਾਂਦੀ ਆ ਲੈਦਰ ਝੰਡ ਕੇ। ਪਰ ਥੋੜੇ ਜਿਹੇ ਝੰਡਣੇ ਬਰੀਕੀ ਕੇ ਪੈਂਦੇ ਆ, ਹੈ ਨਾ, ਥੋੜੇ ਜਿਹੇ ਸੁਰਾਖ ਜਿੱਥੇ ਬੜਾ ਹੈ, ਉੱਥੇ ਬੜੇ ਨੂੰ ਬੜਾ ਨਹੀਂ ਕਰਨਾ, ਥੋੜਾ ਜਿਹਾ ਫਰਕ ਰੱਖਣਾ। ਜਿੱਧਰ ਸੁਰਾਖ ਕਲੱਚ ਪਲੇਟ 'ਚ ਬੜਾ ਹੈ, ਇਹਦਾ ਪੱਲੇ ਦਾ ਸੁਰਾਖ ਛੋਟਾ ਰੱਖਣਾ। ਬਸ ਇੱਥੇ ਐਂ ਰੱਖ ਕੇ ਇਹਨੂੰ ਚਲਾ ਦਿਓ। ਬੜੀ ਸੋਹਣੀ ਕਲੱਚ ਪਲੇਟ ਜਿਹੜੀ ਹੈ ਨਾ, ਐਨ ਫਿੱਟ ਹੋ ਜਾਂਦੀ ਆ, ਮੁੜ ਕੇ ਬਈ ਦਿੱਕਤ ਨਹੀਂ ਆਉਂਦੀ ਹੈਗੀ ਇੱਕ ਪੈਸੇ ਦੀ ਵੀ। ਬਾਕੀ ਹੋਰ ਤਾਂ ਆਪਣਾ ਕਲੱਚ ਫਸਾ ਕੇ ਇਹਦਾ ਅੱਜ ਗੇੜਾ ਹਨਾ, ਜਿਹੜਾ ਹੁਣ ਤਾਂ ਬੈਲਟਾਂ ਹੀ ਚੜਾਉਣ ਤੇ ਰਹਿ ਗਈਆਂ, ਕਲੱਚ ਪਲੇਟ ਰਹਿ ਗਈ, ਬਾਕੀ ਸਾਰਾ ਆਪਣਾ ਕੰਮ ਮੈਟਲ ਮੂਟਲ ਮੋਦੀ ਦੇ ਪਹਿਲਾਂ ਕਰੇ ਵੇ ਤੇ। ਦਿਖਾਉਂਦੇ ਆ ਤੁਹਾਨੂੰ ਅੱਜ ਗੇੜਾ ਪਾ ਕੇ, ਨਾਲੇ ਕਲੱਚ ਪਲੇਟ ਝੰਡਾਂਗੇ, ਜਰ ਵੀ ਥੋੜਾ ਜਿਹਾ ਦਿਖਾਵਾਂਗੇ। ਚਲੋ ਮਿਲਦੇ ਆ ਜੀ ਫਿਰ। ਲਓ ਜੀ ਬਾਈ, ਅੱਜ ਤਾਂ ਕੰਮ ਕਰਦੇ ਕਰਦਿਆਂ ਨੂੰ ਵੀਡੀਓ ਦਾ ਚੇਤਾ ਹੀ ਨਹੀਂ ਆਇਆ, ਹਨੇਰਾ ਹੀ ਹੋ ਗਿਆ। ਕਲੱਚ ਵੀ ਬੰਨਤਾ, ਡਿਸਕ ਵੀ ਚੈੱਕ ਹੋ ਗਈ, ਉਹਤੇ ਬਾਅਦ ਹਨਾ ਡਾਇਰੈਕਸ਼ਨ ਡੁਕਸ਼ਨ ਸਾਰਾ ਇਹਨੂੰ ਓਕੇ ਕਰਕੇ ਕਲੱਚ ਪਲੇਟ ਦੀ ਸੈਟਿੰਗ ਆ ਬਾਈ ਹਨਾ ਕਰਤੀ ਆਪਾਂ ਨੇ 13 ਨੰਬਰ ਤੇ ਨਾ, 17 ਨੰਬਰ, ਸੌਰੀ, 17 ਦੀ ਟੋਪੀ ਨਾਲ ਕਰੀ ਆ। ਅੱਗੇ ਵੀ ਆਪਾਂ ਇੱਥੇ ਹੀ ਕਰਦੇ ਆ ਵੀ ਕਦੇ ਲੋੜ ਨਹੀਂ ਪੈਂਦੀ ਹੈਗੀ। ਚਲੋ ਐਂ ਵੀ ਹਰੇਕ ਸੀਜ਼ਨ ਮਾੜੀ ਖੋਲ ਕੇ ਹਨਾ ਕਲੱਚ ਪਲੇਟ ਦੀ ਸਫਾਈ ਹੋ ਜਾਂਦੀ ਆ, ਹੋਰ ਗੱਲ ਕੁਛ ਨਹੀਂ ਹੈਗੀ। ਬਾਕੀ ਕਲੱਚ ਪਲੇਟ ਆਪਣੀ ਓਕੇ ਹੋ ਗਈ, ਚੇਂਜਰ ਖੋਲਿਆ ਪਿਆ, ਇਹਦੇ ਰਿੰਗ ਲਾਤੇ, ਸਵੇਰੇ ਇਹ ਪਾ ਦੇਣਾ, ਬੈਰਿੰਗ ਬੂਰਿੰਗ ਚੈੱਕ ਹੋ ਜਾਂਦੇ ਆ ਬਾਈ ਹਨਾ, ਵੀ ਮਨ ਦੀ ਧੜਕਣ ਜਿਹੜੀ ਖਤਮ ਹੋ ਜਾਂਦੀ ਆ। ਤਾਂ ਉਹ ਤਿੰਨ ਚੀਜ਼ਾਂ ਤਾਂ ਚੱਲਣੀਆਂ ਨਹੀਂ, ਲਗਾਤਾਰ ਰੋਡ ਤੇ ਚੱਲਣੀਆਂ। ਆਪਣੇ ਚੇਂਜਰ ਹੋ ਗਿਆ, ਕਲੱਚ ਹੋ ਗਿਆ ਹਨਾ, ਡਾਇਰੈਕਸ਼ਨਾਂ ਹੋ ਗਈਆਂ, ਬਾਕੀ ਹੋਰ ਸਮਾਨ ਤਾਂ ਸਾਰਾ ਖੇਤ 'ਚ ਚੱਲਣਾ ਜਾ ਕੇ। ਬਾਕੀ ਹੁਣ ਤੁਹਾਨੂੰ ਕਲੱਚ ਪਲੇਟ ਦਿਖਾਉਣਾ ਹੈ। ਆਹ ਕਲੱਚ ਪਲੇਟ ਆਪਾਂ ਨੇ ਅੱਜ ਲਈ ਪੱਟ ਆ, ਬਸ ਲੈਦਰ ਇਹਦੇ ਪੱਟ ਤੇ। ਹੁਣ ਸਵੇਰੇ ਨੂੰ ਝੰਡਾਂਗੇ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਨਾ ਵੀ ਤੁਹਾਨੂੰ ਜਿਹੜਾ ਲੈਦਰ ਵਾਲਾ ਸਿਸਟਮ ਵਧੀਆ ਲੱਗਿਆ ਸਾਡਾ। ਕਈ ਮੇਰੇ ਆਪਾਂ ਚਲਾਏ ਤਾਂ ਵੀਰੇ ਪਹਿਲਾਂ ਮੈਂ ਕਈ ਸਾਲ ਚਲਾਏ ਆ, ਕਾਲੇ ਦੇ ਮਾਲਾਂ ਵਾਲੇ ਦੇ ਵੀ ਪਾ ਕੇ ਮੈਂ ਇੱਕ ਸੀਜ਼ਨ ਪਾਏ ਤੇ ਬੜੇ ਸੋਹਣੇ ਲੈਦਰ ਚੱਲੇ ਤੇ ਕੋਈ ਦਿੱਕਤ ਨਹੀਂ ਤੀ ਆਈ। ਹੁਣ ਆਪਾਂ ਨੇ ਇਹ ਕੱਲ੍ਹ ਨੂੰ ਸਵੇਰੇ ਹਨਾ ਕਲੱਚ ਪਲੇਟ ਝੰਡ ਕੇ ਲੈਦਰ ਵਧੀਆ ਬਣਾ ਕੇ ਐਨ ਮਤਲਬ ਤਸੱਲੀ ਗੱਲ ਟੈਕਨੋਲੋਜੀ ਐਨ ਪੂਰੀ ਕਰਾ ਕੇ ਇਹਨੂੰ ਮਸ਼ੀਨ ਦੇ ਵਿੱਚ ਰੱਖ ਲਾਂਗੇ ਵੀ ਜਿੱਕਣਾ ਵੀ ਆਪਣਾ ਕਿਤੇ ਦਿੱਕਤ ਆਊਗੀ। ਵੈਸੇ ਤਾਂ ਆਉਂਦੀ ਨਹੀਂ ਹੈ ਸੈਟਿੰਗ ਹੋਵੇ ਕਲੱਚ ਪਲੇਟ ਦੀ। ਬਾਕੀ ਆਹ ਚੇਂਜਰ ਪਿਆ ਆਪਣਾ, ਧੋਤਾ, ਡੀਜ਼ਲ ਵਗੈਰਾ, ਬੈਰਿੰਗ ਬੂਰਿੰਗ ਐਨ ਸਾਫ਼ ਕਰਕੇ ਦੁਬਾਰੇ ਪਾ ਲਏ। ਪੁਲੀ ਪਾਤੀ 10 ਨੰਬਰ ਦੀ, 10 ਇੰਚੀ ਪੁਲੀ ਪਾਤੀ। ਹੁਣ ਆਪਾਂ ਨੂੰ ਰੋਡ ਦੇ ਉੱਪਰ ਜਿਹੜੀ ਹੈ ਨਾ, ਮਤਲਬ 50 ਕੁ ਦੀ, 40-50 ਦੀ ਸਪੀਡ ਆ ਜਿਹੜੀ ਮਿਲੀ ਜਾਊਗੀ। ਅੱਗੇ ਦੇਖਿਆ ਵੀ ਇਹ ਪੁਲੀ ਸਾਡੀ ਮਸ਼ੀਨ ਦੀ 42 ਦੀ ਸਪੀਡ ਬਣਦੀ ਤੀ। ਬਾਕੀ ਤੁਸੀਂ ਦੱਸਿਓ ਵੀ ਤੇ ਕਿੰਨੀ ਕਿੰਨੀ ਪਾ ਕੇ ਲੈ ਜਾਂਦੇ ਆ ਬਾਈ ਹਨਾ, ਕੰਬਾਈਨ ਵਾਲੇ ਆਪਣੇ ਭਰਾ। ਉਹ ਤੋਂ ਬਾਅਦ ਹੁਣ ਸਵੇਰੇ ਇਹਨੂੰ ਲੈਦਰ ਲਾ ਕੇ ਸਾਝਰੇ ਕਲੱਚ ਪਲੇਟ ਨੂੰ ਇਹਨੂੰ ਰੈਡੀ ਕਰ ਲਾਂਗੇ। ਉਹਦੇ ਬਾਅਦ ਆਪਣਾ ਚੇਂਜਰ ਆ, ਇਹਦੇ ਰਿੰਗ ਲਾ ਤੇ, ਰਿੰਗ ਲਾ ਕੇ ਵਧੀਆ ਇਹਨੇ ਵੀ ਕਰਤੀ ਰੈਡੀ। ਹੁਣ ਮਸ਼ੀਨ ਆਪਣੀ ਦਾ ਕੰਮ ਬਸ ਇਹੀ ਰਹਿ ਗਿਆ, ਸੁਬਾਹ ਟਾਇਰ ਲਾ ਕੇ। ਲੀਵਰ ਅੱਜ ਵਾਲੀ ਵੀਡੀਓ 'ਚ ਲਾਉਣਾ ਤਾ, ਪਰ ਸੌਰੀ, ਉਹਦੇ ਬਾਅਦ ਲੀਵਰ ਨਹੀਂ ਗਿਆ ਲਾਇਆ। ਕਿਉਂ ਬਾਈ, ਤੁਹਾਨੂੰ ਪਤਾ ਹੀ ਆ ਨਾ ਵੀ ਕਰਦੇ ਕਰਾਉਂਦੇ ਕਿ ਠੰਡ ਅੱਜ ਠਾਰੀ ਜੀ ਬਹੁਤ ਆ, ਉਹਦੇ ਕਰਕੇ ਕੰਮ ਥੋੜਾ ਜਿਹਾ ਪਿੱਛੇ ਜਿਹੇ ਨੂੰ ਪੈ ਗਿਆ। ਬਾਕੀ ਹੋਰ ਲਾਗੇ ਪੁਲੀ, ਇੱਧਰ ਥ੍ਰੈਸ਼ਰ ਵਾਲੀ ਪੁਲੀ, ਬੈਲਟਾਂ ਬੁਲਟਾਂ ਪਾਈਆਂ ਸਾਰੀਆਂ। ਬੈਲਟਾਂ ਪਾਉਂਦੇ ਪਾਉਂਦੇ ਤੁਹਾਨੂੰ ਪਤਾ 2-3 ਘੰਟਾ ਖਰਾਬ, 1-1.5 ਕੁ ਘੰਟੇ ਖਰਾਬ ਹੋ ਗਏ। ਇੱਕ ਨੇ ਬੈਲਟਾਂ ਚੜਾਉਣ ਲੱਗ ਗਏ। ਉਹ ਤੋਂ ਬਾਅਦ ਚੈਨ ਪਾਤੀ ਅਸੈਂਬਲੀ ਵਾਲੀ ਨਵੀਂ, ਇਹ ਨਾਲ ਦੀ ਉਹਦੀ ਕੰਪਨੀ ਦੇ ਹਜੇ ਤੱਕਰ ਇਹ ਪਾਈ ਨਹੀਂ ਤੀ, ਇਹ ਪਾਤੀ। ਉਹ ਤੋਂ ਬਾਅਦ ਐਲੀਵੇਟਰ ਤੇ ਚੈਨਾਂ ਪਾਤੀਆਂ। ਬਸ ਆਪਾਂ ਹੁਣ ਸਵੇਰੇ ਬਾਬਾ ਜੀ ਦਾ ਨਾਮ ਲੈ ਕੇ ਹਨਾ ਪਾ ਕੇ
ਗੇੜਾ। ਬਸ ਇਹਦਾ ਸਮਾਨ ਲੋਡਿੰਗ ਆ ਜਿਹੜੀ, ਫਿਰ ਇਹਦੀ ਉਹ ਲੋਡਿੰਗ ਕਰ ਦਾਂਗੇ ਸ਼ੁਰੂ। ਲਾਈਟਾਂ ਇਹਦੀਆਂ ਇੱਕ ਦੋ ਕੁ ਖਰਾਬ ਆ, ਜਿਵੇਂ ਉਹ ਸਾਈਡ ਵਾਲੀ ਲਾਈਟ ਨਹੀਂ ਬਲਦੀ, ਇੱਕ ਛਤਰੀ ਵਾਲੀ, ਇੱਕ ਆਹ ਗੱਭੇ ਵਾਲੀ ਨਹੀਂ ਬਲਦੀ, ਇਹਦੀ ਤਾਰ ਟੁੱਟੀ ਹੋਈ ਹੈ। ਤਾਰ ਲਾ ਕੇ ਸਵੇਰੇ ਇਹਨੂੰ ਕਰ ਦਾਂਗੇ ਫਿਰ ਰਵਾਨਾ ਮਸ਼ੀਨ ਨੂੰ ਗੁਜਰਾਤ ਨੂੰ। ਬਸ ਫੁੱਲ ਤਿਆਰੀਆਂ ਹੀ ਆ ਹੁਣ ਤਾਂ, ਸਮਝ ਲਓ ਹੋ ਗਈਆਂ ਤਿਆਰੀਆਂ, ਐ ਸਮਝ ਲਓ। ਚਲੋ ਠੀਕ ਆ ਬਾਈ, ਅੱਜ ਦੀ ਵੀਡੀਓ ਸਾਡੀ ਛੋਟੀ ਜਿਹੀ ਓ ਕਰਿਓ ਕੁਰਬਾਨ। ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।